ਤੇ ਪੰਜਾਬੀਓ, ਦੇਖ ਲਵੋ ਤੁਹਾਡੀ ਦੇਸ਼ ਦੇ ਵਿੱਚ ਕੀ ਔਕਾਤ ਆ। ਪਹਿਲਾਂ ਇਹ ਮਾੜੀ ਜੀ ਵੀਡੀਓ ਦੇਖੋ, ਤੁਹਾਨੂੰ ਮੈਂ ਸੱਚਾਈ ਦੱਸਦਾ ਇਹਦੇ ਪਿੱਛੇ ਦੀ ਕੀ ਆ। ਦੇਖਿਓ ਮਾੜਾ ਜਿਹਾ।
अरे आपको मैं पूछ आप
हैं? ਫੁੱਦੂ ਗੱਲ ਕਰਨ ਦੇ ਕੁੜੀ ਨੂੰ ਅਭੀ ਤੁਹਾਡੇ।
गलत बात क्यों?
हम आपसे कुछ कह नहीं रहे, हम यहाँ पे डीजल ले रहे हैं, आप खालिस्तानी बोल रहे हो हमारे उसको सिंगर को, मूसे वाले को बोल रहे हो खालिस्तानी था, हाँ? उसको भी क्यों बोला?
अरे क्या बात बोल रहा आप?
ये क- क- कौन सी जगह है ये? पंप पंप का नाम क्या है?
Petrol pump.
नहीं, नाम क्या है इसका? मेरे को नाम बता। नहीं, मेरे को तुम अपने कस्टमर को और उसने जो लगा रखा है, आप ऐसा बात बोल रहे हो, ये बंदा
ਪੰਜਾਬ ਤੋਂ ਬਾਹਰ ਕਿਸੇ ਟਰੱਕ ਤੇ ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ ਹੋਈ ਸੀਗੀ, ਪੰਪ ਵਾਲਿਆਂ ਨੇ ਖਾਲਿਸਤਾਨੀ ਕਿਹਾ, ਬੰਦੇ ਬਹਿਸ ਰਹੇ ਆ।
क्या किया? हैं? इसने आपका
ਦੂਜੇ ਪਾਸੇ ਲਾਰੈਂਸ ਤੇ ਫਿਲਮ ਬਣ ਰਹੀ ਆ, ਜਿਹਦੇ ਵਿੱਚ ਸਿੱਧੂ ਮੂਸੇਵਾਲੇ ਨੂੰ ਮਾਰਨ ਦਾ ਸੀਨ ਵੀ ਵਿੱਚ ਹੈਗਾ, ਉਹ ਕੱਟਿਆ ਨਹੀਂ ਗਿਆ। ਔਰ ਜਦ ਕਿ ਦੇਖਿਆ ਜਾਵੇ ਪੰਜਾਬ ਪਚਾਨਵੇਂ ਜਿਹੜੀ ਫਿਲਮ ਆ ਦਲਜੀਤ ਦੀ, ਉਹਦੇ ਵਿੱਚੋਂ ਬਹੁਤ ਸਾਰੇ ਸੀਨ ਕੱਟੇ ਜਾਣਗੇ। ਉਹ ਇਹ ਗੱਲ ਤੇ ਅੜੇ ਹੋਏ ਆ ਕਿ ਅਸੀਂ ਨਹੀਂ ਕੱਟਣ ਦੇਣੇ। ਹੁਣ ਮੈਨੂੰ ਤੁਸੀਂ ਇੱਕ ਗੱਲ ਦੱਸੋ, ਉਹ ਸੂਰੀ ਮਾਰਿਆ ਸੀਗਾ, ਠੀਕ ਹੈ, ਜੇ ਉਹਦੇ ਤੇ ਕੋਈ ਫਿਲਮ ਬਣੇ ਕੀ ਉਹ ਰਿਲੀਜ਼ ਹੋ ਜਾਊਗੀ ਦੇਸ਼ ਵਿੱਚ? ਮੈਂ ਤੁਹਾਨੂੰ ਫਰਕ ਸਮਝਾਉਣਾ ਗਾ, ਆਪਦੇ ਰਾਜ ਤੇ ਬਗਾਨੇ ਰਾਜ ਦੇ ਵਿੱਚ ਰਹਿਣ ਦਾ ਕੀ ਫਰਕ ਹੁੰਦਾ ਗਾ। ਧਿਆਨ ਦੇ ਨਾਲ ਫਿਰ ਇਹ ਗੱਲ ਨੂੰ, ਇਹ ਵੀਡੀਓ ਨੂੰ ਦੁਬਾਰਾ ਸੁਣ ਲਿਓ ਕਿ ਤੁਹਾਡੇ ਇੱਕ ਫੋਟੋ ਲੱਗੀ ਵੀ ਸਿੰਗਰ ਦੀ, ਉਹਨਾਂ ਨੂੰ ਖਾਲਿਸਤਾਨੀ ਉਹ ਬੋਲ ਦਿੰਦੇ ਆ ਤੇ ਆਪ ਉਹ ਫਿਲਮਾਂ ਬਣਾਉਂਦੇ ਆ ਤੁਹਾਡੇ ਬੰਦਿਆਂ ਨੂੰ ਮਾਰਨ ਦੀਆਂ। ਜੇ ਤੁਸੀਂ ਕੁਝ ਵਿਖਾਉਣਾ ਚਾਹੋ ਆਪਦੇ ਇਤਿਹਾਸ ਦੇ ਬਾਰੇ, ਹਿਸਟਰੀ ਬਾਰੇ, ਤਾਂ ਤੁਸੀਂ ਨਹੀਂ ਵਿਖਾ ਸਕਦੇ, ਉਹ ਸੀਨ ਕੱਟੇ ਜਾਣਗੇ। ਹੋਰ ਵੀ ਬੜੀਆਂ ਚੀਜ਼ਾਂ, ਜਿਹੜਾ ਸਕੂਲ ਸਿੱਖਿਆ ਬੋਰਡ ਦੇ ਵਿੱਚੋਂ ਹੀ ਬਹੁਤ ਸਾਰੀਆਂ ਚੀਜ਼ਾਂ
डेढ़ लाख सिख नौजवानों को एनकाउंटर में मारा गया। इतना मुसलमान नौजवानों को नहीं मारा, उनको जेल में रखा।
ਖਤਮ ਕਰ ਦਿੱਤੀਆਂ ਗਈਆਂ। ਚੀਜ਼ਾਂ ਨੂੰ ਤੁਸੀਂ ਕਿੱਥੇ ਰੋਕ ਸਕੋਗੇ? ਇੱਕ ਗੱਲ ਹੋਰ ਕਿਸੇ ਨੇ ਨੋਟਿਸ ਨਹੀਂ ਕੀਤੀ ਹੋਣੀਗੀ ਕਿ ਪੰਜਾਬ ਦੇ ਵਿੱਚ ਜ਼ਿਆਦਾਤਰ ਜ਼ਿਆਦਾਤਰ ਜਿਵੇਂ ਆ ਬਾਬਾ ਕਹਿ ਰਿਹਾ ਗਾ,
ਤੇ ਬਸ ਅਸੀਂ ਤਾਂ ਇੱਕ ਗੱਲ ਤੇ ਆ ਗਏ, ਹਮ ਦੋ ਹਮਾਰੇ ਦੋ। ਤੁਸੀਂ ਠੇਕਾ ਲੈ ਲਿਆ ਆਬਾਦੀ ਘਟਾਉਣ ਦਾ ਪੂਰੇ ਪੰਜਾਬ ਨੇ। ਉਹ ਬਾਕੀ ਸਟੇਟਾਂ ਦਾ ਪਤਾ ਕਰ ਲਓ, ਅੱਠ ਅੱਠ ਨਿਆਣੇ ਯਾਰ ਅਗਲਿਆਂ ਦੇ ਅੱਠ ਅੱਠ ਬੱਚੇ ਨੇ, ਤੁਸੀਂ ਦੋ ਦੋ ਕੀ।
ਵੀ ਤੁਹਾਡੇ ਇੱਕ ਇੱਕ ਨਿਆਣਾ ਹੀ ਕਿਉਂ ਆ, ਤੁਹਾਡੇ ਦੋ ਦੋ ਨਿਆਣੇ ਕਿਉਂ ਆ? ਹੈਂ, ਯੂਪੀ ਬਿਹਾਰ ਦੇ ਵਿੱਚ ਤਾਂ ਉਹ ਪੰਜ ਪੰਜ ਸੱਤ ਸੱਤ ਨਿਆਣੇ ਜੰਮਦੇ ਆ, ਉਹਨਾਂ ਦੇ ਆਧਾਰ ਕਾਰਡ ਵੀ ਨਹੀਂ ਹੁੰਦੇ, ਉਹਨਾਂ ਕੋਲ ਰਹਿਣ ਨੂੰ ਜਗ੍ਹਾ ਵੀ ਨਹੀਂ ਹੁੰਦੀ ਗੀ, ਉਹ ਵੀ ਤਾਂ ਪਲ ਜਾਂਦੇ ਆ। ਸਿਮਿਲਰ ਪਾਕਿਸਤਾਨ ਦੇ ਵਿੱਚ ਵੀ ਹੁੰਦੇ ਆ। ਤਾਂ ਤੁਸੀਂ ਕਹਿ ਦਿੰਦੇ ਆ ਤੁਸੀਂ ਜ਼ਮੀਨਾਂ ਵਾਲੇ ਆ, ਇਹ ਤੁਹਾਡੇ ਬੱਚੇ ਕਿਉਂ ਨਹੀਂ? ਰੀਅਲ ਰੀਜ਼ਨ ਮੈਂ ਤੁਹਾਨੂੰ ਦੱਸਾਂ, ਪੰਜਾਬ ਦੇ ਵਿੱਚ ਨੱਬੇ ਪਰਸੈਂਟ ਜਿਹੜੇ ਬੱਚੇ ਆਪਰੇਸ਼ਨ ਨਾਲ ਪੈਦਾ ਹੋ ਰਹੇ ਆ। ਹਸਪਤਾਲਾਂ ਦੇ ਵਿੱਚ ਜਾਓ, ਅੱਜ ਹੀ ਜਾ ਕੇ ਵੇਖੋ, ਜਿੱਥੇ ਜਣੇਪੇ ਹੁੰਦੇ ਆ, ਡਿਲੀਵਰੀਆਂ ਹੁੰਦੀਆਂ, ਉਹਦੇ ਵਿੱਚ ਨੋਰਮਲ ਡਿਲੀਵਰੀ ਵਾਲੇ ਕਿੰਨੇ ਆ ਤੇ ਆਪਰੇਸ਼ਨ ਵਾਲੇ ਕਿੰਨੇ ਆ।
ਜਾਣ ਬੁੱਝ ਕੇ ਕਈ ਡਾਕਟਰ ਨੋਰਮਲ ਡਿਲੀਵਰੀ ਹੋ ਸਕਦੀ ਹੁੰਦੀ ਆ ਤਾਂ ਵੀ ਆਪਰੇਸ਼ਨ ਕਰਦੇ ਆ ਕਿ ਇੱਕ ਬੱਚਾ ਲੈਣਗੇ, ਦੂਜੇ ਦਾ ਰਿਸਕ ਲੈਣਗੇ, ਦੂਜਾ ਹੋ ਜਾਊਗਾ ਗੈਪ ਪਾ ਕੇ, ਤੀਜਾ ਨਹੀਂ ਹੋ ਸਕਦਾ। ਔਨ ਐਵਰੇਜ ਸੌ ਦੇ ਵਿੱਚੋਂ ਚੌਦਾਂ ਬੱਚੇ ਮਰ ਜਾਂਦੇ ਆ ਦੋ ਦੇ ਵਿੱਚੋਂ, ਪਿੱਛੇ ਰਹਿ ਗਿਆ ਇੱਕ ਹੀ ਫਿਰ। ਤਾਂ ਬਾਕੀ ਸਟੇਟਾਂ ਵਿੱਚ ਐਸਾ ਇਸ ਤਰ੍ਹਾਂ ਦਾ ਕੁਛ ਨਹੀਂ ਹੈਗਾ, ਉਹ ਘਰੇ ਵੀ ਡਿਲੀਵਰੀ ਹੋ ਜਾਂਦੀ ਆ ਬੱਚੇ ਦੀ। ਇਹ ਸੱਚਾਈ ਆ, ਇਹ ਫੈਕਟ ਆ, ਇਹਨੂੰ ਅੱਜ ਮੰਨ ਲਿਓ ਭਾਵੇਂ ਕੱਲ੍ਹ ਮੰਨ ਲਿਓ। ਬਾਕੀ ਬਾਈ ਤੁਸੀਂ ਇਹ ਚੀਜ਼ਾਂ ਨਾਲ ਕਿੰਨਾ ਕੁ ਸਹਿਮਤ ਆ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ। ਹੋ ਸਕਦਾ ਮੈਂ ਇਕੱਲਾ ਹੀ ਗਲਤ ਸੋਚਦਾ ਹੋਵਾਂ ਕਿ ਇਸ ਤਰ੍ਹਾਂ ਦਾ ਕੁਛ ਨਾ ਹੀ ਹੁੰਦਾ ਹੋਵੇ, ਤੇ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣਾ।